ਰੁੱਖ ਲਗਾਓ, Punjab ਦੀ ਹਵਾ, ਪੌਣ ਪਾਣੀ ਨੂੰ ਬਚਾਓ। ਦਰਖਤਾਂ ਦੀ ਮਾਤਰਾ ਘਟਦੀ ਜਾ ਰਹੀ ਹੈ ਅਤੇ ਗਰਮੀ ਵੱਧਦੀ ਜਾ ਰਹੀ ਹੈ। ਸਾਰੇ ਹੀ ਪੰਜਾਬ ਵਾਸੀਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਰੁੱਖ ਲਗਾਓ। ਆ ਮੈਂ ਆਪਣੇ ਖੇਤ ਦੀ ਵੀਡੀਓ ਬਣਾ ਰਿਹਾ। ਇਹਨਾਂ ਦੇ ਵਿੱਚੋਂ ਕੋਈ ਵੀ ਆ ਟਾਹਲੀ ਮੈਂ ਲਾਈ ਨਹੀਂ, ਇਹ ਸਭ ਮੈਨੂੰ ਕੁਦਰਤੀ ਗਿਫਟ ਹੀ ਮਿਲਿਆ ਕੁਦਰਤ ਵੱਲੋਂ। ਇਹ ਤਕਰੀਬਨ ਸੌ ਤੋਂ ਪਲੱਸ ਟਾਹਲੀਆਂ ਜਿਹੜੀਆਂ ਕੁਦਰਤੀ ਤਰੀਕੇ ਨਾਲ ਲੱਗੀਆਂ, ਵਿੱਚ ਨਿੰਮ ਵੀ ਲੱਗੀ ਆ। ਮੰਨ ਲਓ ਕੁਦਰਤ ਨੇ ਮੈਨੂੰ ਦਿੱਤੀਆਂ, ਮੈਂ ਸਿਰਫ ਇਹ ਸਾਂਭੀਆਂ ਹੀ ਆ। ਇੱਕ ਜੰਗਲ ਰੂਪ ਬਣ ਗਿਆ ਵੱਟ ਦੇ ਉੱਪਰ। ਇੰਨਾ ਸੋਹਣਾ ਲੱਗਦਾ ਇਹ, ਹਰਿਆਈ ਇੰਨੀ ਚਮਕਦੀ ਆ, ਹਵਾ ਇੰਨੀ ਠੰਡੀ ਆ। ਮਤਲਬ ਇਹਨਾਂ ਦੇ ਕੋਲ ਬਹਿ ਕੇ, ਟਾਹਲੀ ਦੇ ਕੋਲ ਇੰਨੀ ਹਵਾ ਬਹੁਤ ਸੋਹਣੀ ਠੰਡੀ ਠਾਰ ਹਵਾ ਚੱਲਦੀ ਆ ਅਤੇ ਹਵਾ 'ਚ ਅਲੱਗ ਹੀ ਪ੍ਰਭਾਵ ਆ ਇਸ ਇਹਨਾਂ ਟਾਹਲੀਆਂ ਦੇ ਥੱਲੇ ਬਹਿ ਕੇ। ਜਿਹੜੀ ਕੁਦਰਤੀ ਨੇ ਕੁਦਰਤ ਨੇ ਤਾਂ ਸਾਨੂੰ ਦਰਖਤ ਬਹੁਤ ਦਿੱਤੇ ਆ, ਪਰ ਆਪਾਂ ਜਿਹੜਾ ਮਨੁੱਖ ਵਾ ਉਹ ਦਿਨੋਂ ਦਿਨ ਰੁੱਖਾਂ ਨੂੰ ਖਤਮ ਕਰਦਾ ਜਾ ਰਿਹਾ। ਪੁਰਾਣੇ ਵਿਰਾਸਤੀ ਰੁੱਖ ਵਾ ਜਿਹੜੇ, ਉਹ ਆਪਾਂ ਖਤਮ ਹੀ ਕਰਤੇ। ਤਾਂ ਸਾਰਿਆਂ ਨੂੰ ਬੇਨਤੀ ਆ ਬਈ ਆਪਾਂ ਜਿਹੜਾ ਆ ਵਾਤਾਵਰਨ ਸਾਡਾ ਆ ਉਹ ਖਰਾਬ ਹੁੰਦਾ ਜਾ ਰਿਹਾ ਦਿਨੋਂ ਦਿਨ। ਆਪਾਂ ਪੜ੍ਹਦੇ ਤਾਂ ਬਹੁਤ ਵਾਂ ਪਈ ਪਵਨ ਗੁਰੂ ਆ ਸਾਡਾ ਬਾਣੀ ਦੇ ਵਿੱਚ, ਪਰ ਆਪਾਂ ਗੁਰਾਂ ਦੀ ਗੱਲ ਨਹੀਂ ਮੰਨਦੇ ਇੱਕ ਵੀ। ਆਪਾਂ ਪੰਜਾਹ ਸੱਠ ਹਜ਼ਾਰ ਵਾਲਾ ਏ ਸੀ ਤਾਂ ਲਾਣੇ ਲਾਈ ਜਾ ਰਹੇ ਹਾਂ, ਪਰ ਆਪਾਂ ਇੱਕ ਦੋ ਦਰਖਤ ਨਹੀਂ ਲਾ ਰਹੇ। ਜਿਹੜੇ ਲੱਗੇ ਉਹ ਵੀ ਆ ਆਪਾਂ ਮਤਲਬ ਉਹ ਵੀ ਪੁਰਾਣੇ ਜਿਹੜੇ ਵਿਰਾਸਤੀ ਰੁੱਖ ਆ ਉਹ ਪੱਟ ਪੱਟ ਕੇ ਸਿੱਟ ਦਿੱਤੇ। ਸਾਰਿਆਂ ਨੂੰ ਬੇਨਤੀ ਆ ਭਰਾਵੋ, ਜੇ ਇਸੇ ਹਿਸਾਬ ਦੇ ਨਾਲ ਚੱਲਦਾ ਰਿਹਾ ਨਾ ਤਾਂ ਗਾਹਾਂ ਜਾ ਕੇ ਮੌਸਮ, ਹੁਣੇ ਇੰਨਾ ਟੈਂਪਰੇਚਰ ਚੜ੍ਹਨ ਲੱਗ ਪਿਆ ਤੇ ਬਹੁਤ ਜ਼ਿਆਦਾ ਬੁਰਾ ਹਾਲ ਵਾ। ਤੇ ਸਾਰੇ ਹੀ ਭਰਾਵਾਂ ਨੂੰ ਬੇਨਤੀ ਆ ਭਰਾਵੋ, ਜਿੱਥੇ ਵੀ ਕਿਤੇ ਜਗ੍ਹਾ ਆ, ਕੋਈ ਪੰਚਾਇਤੀ ਜਗ੍ਹਾ ਆ ਜਾਂ ਕਿਤੇ ਬਾੜਾ ਆ, ਆਪਣਾ ਖੇਤ ਵਾ, ਬੰਨੇ ਬਸੀਵੇਂ, ਜਿੱਥੇ ਵੀ ਜਗ੍ਹਾ ਮਿਲਦੀ ਘੱਟੋ ਘੱਟ ਇੱਕ ਇੱਕ ਦਰਖਤ ਤਾਂ ਆਪਾਂ ਲਾ ਲਈ ਲਾ ਹੀ ਸਕਦੇ ਹਾਂ। ਸਾਰਿਆਂ ਨੂੰ ਬੇਨਤੀ ਆ ਭਰਾਵੋ, ਜੇ ਗਾਹਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਕੁਛ ਤਾਂ ਛੱਡ ਦਈਏ ਕਿ ਸਾਰਾ ਕੁਛ ਖਤਮ ਹੀ ਕਰ ਦੇਣਾ। ਬੜੇ ਬੜੇ ਮਹਿਲ ਮਾੜੀਆਂ ਤਾਂ ਅਸੀਂ ਬਣਾਦੇ ਜਾ ਰਹੇ ਹਾਂ, ਨਾ ਅਸੀਂ ਹਵਾ ਚ ਚੱਜ ਦੀ ਛੱਡੀ ਆ, ਇੰਨੀ ਗਰਮੀ ਟੈਂਪਰੇਚਰ ਵੱਧ ਗਿਆ, ਨਾ ਅਸੀਂ ਪਾਣੀ ਬਚਾਉਣ, ਪਾਣੀ ਵੀ ਨਹੀਂ ਬਚ ਰਿਹਾ, ਦਿਨੋਂ ਦਿਨ ਪਾਣੀ ਵੀ ਧਰਤੀ ਦਾ ਹੇਠਾਂ ਹੀ ਜਾ ਰਿਹਾ। ਵੀ ਆਪਾਂ ਮਾੜਾ ਜਿਹਾ ਕੁਛ ਸੋਚੀਏ ਵਿਚਾਰੀਏ ਵੀ ਘੱਟੋ ਘੱਟ ਇੱਕ ਇੱਕ ਦੋ ਦੋ ਦਰਖਤ ਤਾਂ ਲਾਈਏ। ਆਪਾਂ ਸੌ ਦਰਖਤ ਆਹ ਸਾਂਭਿਆ ਆ, ਸੌ ਟਾਹਲੀ ਸਾਂਭੀ ਹੋਆ ਖੇਤ, ਆਹ ਦੇਖ ਲਓ ਪਿਆ, ਕੁਦਰਤੀ ਤਰੀਕੇ ਨਾਲ ਹੋਇਓ ਕਰਕੇ, ਠੰਡੀ ਚ ਥਾਰ ਜਗ੍ਹਾ ਹੋਈਓ ਕਰਕੇ ਆਪਣੇ ਕੋਲ ਇੱਥੇ ਆ ਜਾਨਵਰ ਕੋਈ ਛੱਡ ਗਿਆ ਸੀ ਛੋਟੇ ਛੋਟੇ, ਇਹ ਵੀ ਆਪਣੇ ਕੋਲ ਇੱਥੇ ਆ ਜਾਂਦੇ ਆ ਬਹਿਣ ਠੰਡੀ ਹਵਾ ਦੇ ਵਿੱਚ। ਪਾਣੀ ਲੱਗਾ ਕਰਕੇ ਇੱਥੇ ਰੇਤਾ ਪੱਟੀ ਜਾਂਦੇ ਆ, ਤਾਂ ਠੰਡੇ ਠਾਰ ਜਗ੍ਹਾ ਬੈਠੇ ਰਹਿੰਦੇ ਕੋਲ, ਰੌਣਕ ਮੇਲਾ ਲੱਗਾ ਰਹਿੰਦਾ ਇਹਨਾਂ ਦੇ ਨਾਲ। ਆਪਾਂ ਆਪਣਾ ਭਜੰਗੀ ਵੀ ਨਾਲ ਲੈ ਕੇ ਆਈਦਾ ਖੇਤ, ਇਹ ਵੀ ਇੱਥੇ ਆ ਕੇ ਖੇਡਦਾ ਰਹਿੰਦਾ। ਆ ਛੋਟੇ ਛੋਟੇ ਕੋਈ ਕੁੱਤੀਆਂ ਕੋਈ ਛੱਡ ਗਿਆ ਸੀਗਾ, ਇਹ ਆਪਣੇ ਕੋਲ ਇੱਥੇ ਇਹਨਾਂ ਨੂੰ ਰੋਟੀ ਲੈ ਆਈਦੀ ਘਰੋਂ, ਬੜੇ ਪ੍ਰੇਮ ਦੇ ਨਾਲ ਇਹ ਸਾਡੇ ਕੋਲ ਆ ਕੇ ਇੱਥੇ ਬਹਿ ਜਾਂਦੀਆਂ, ਇੱਥੇ ਠੰਡੀ ਠਾਰ ਜਗ੍ਹਾ। ਆਪਾਂ ਆਪਣਾ ਭਜੰਗੀ ਵੀ ਨਾਲ ਲੈ ਆਈਦਾ, ਇਹ ਵੀ ਦੋ ਘੰਟੇ ਇੱਥੇ ਆ ਕੇ ਖੇਡਦਾ ਰਹਿੰਦਾ। ਆਪਾਂ ਆਪਣੇ ਨਿਆਣਿਆਂ ਨੂੰ ਹੀ ਨਹੀਂ ਮਿੱਟੀ ਨਾਲ ਖੇਡਣ ਦਿੰਦੇ। ਪਹਿਲਾਂ ਤਾਂ ਨਿਆਣਾ ਮਿੱਟੀ ਨਾਲ ਖੇਡੂਗਾ, ਤੰਦਰੁਸਤ ਹੋਊਗਾ, ਆਪਣੀ ਜ਼ਮੀਨ ਨਾਲ ਜੁੜਿਆ ਰਹੂਗਾ। ਤੇ ਆਪਾਂ ਭਰਾਵੋ ਸੋਚੀਏ ਸਾਰੇ ਜਾਣੇ ਕੁਛ ਨਾ ਕੁਛ, ਆਪਣਾ ਜਿਹੜਾ ਵਾਤਾਵਰਨ ਬਚਾਈਏ ਤੇ ਵੱਧ ਤੋਂ ਵੱਧ ਕੁਦਰਤ ਨਾਲ ਪਿਆਰ ਕਰੀਏ, ਪੁਰਾਣੇ ਵਿਰਾਸਤੀ ਰੁੱਖ ਬਚਾਈਏ ਵੱਧ ਤੋਂ ਵੱਧ ਤੇ ਵੱਧ ਤੋਂ ਵੱਧ ਲਾਈਏ, ਜੇ ਆਪਾਂ ਵਾਤਾਵਰਨ ਨੂੰ ਪ੍ਰੇਮ ਕਰਦੇ ਹਾਂ। ਸਾਰਿਆਂ ਦਾ ਧੰਨਵਾਦ, ਮਿਲਦੇ ਨਵੀਂ ਵੀਡੀਓ 'ਚ।